ਸਾਨੂੰ ਨਾ ਕਈ ਬੰਦੇ, ਮੈਂ- ਮੈਨੂੰ ਇੱਕ ਬੰਦੇ ਦਾ ਮੈਸੇਜ ਆਇਆ ਅੱਜ, ਉਹਦੇ ਤੇ ਮੈਂ ਪੜ੍ਹਦਾ ਸੀ, ਕਮੈਂਟ ਆਇਆ, ਕਹਿੰਦਾ ਯਾਰ ਤੁਹਾਡੇ ਕੋਲ ਤਾਂ ਡਿਫੈਂਡਰ ਹੈਗੀ ਆ, ਤੁਸੀਂ ਮੋਟਰਸਾਈਕਲਾਂ ਤੇ ਕਾਹਨੂੰ ਧੱਕੇ ਖਾਂਦੇ ਫਿਰਦੇ ਹੋ? ਮੋਟਰਸਾਈਕਲ ਮੋਟਰਸਾਈਕਲ ਤਾਂ ਯਾਰ ਜਿਹੜਾ ਬੰਦੇ ਨੇ ਚਲਾਇਆ ਹੈ ਉਹੀ ਬਿਆਨ ਕਰ ਸਕਦਾ। ਉਹ ਲੈ ਕੇ ਉਹਨੂੰ ਤਾਂ ਇੱਥੇ ਗੱਡੀ ਤੇ ਵੀ ਗੱਡੀ ਸਾਰੀ ਦੁਨੀਆ ਹੀ ਆਉਂਦੀ ਹੈ, ਪਰ ਜਿਹੜਾ ਬੰਦਾ ਮੋਟਰਸਾਈਕਲ ਤੇ ਇੱਕ ਵਾਰੀ ਆ ਗਿਆ ਉਹ ਫਿਰ ਅਲੱਗ ਹੀ ਸਵਾਦ ਆ। ਮੋਟਰਸਾਈਕਲ ਤੇ ਇੱਕ ਤਾਂ ਤੁਹਾਨੂੰ ਵਿਊ ਬਹੁਤ ਦਿਖਦਾ, ਇੱਕ ਤੁਸੀਂ ਉਹਦੇ ਉਹਦੀ ਟਾਰਕ ਨੂੰ ਫੀਲ ਕਰਦੇ ਹੋ, ਆਪ ਚਲਾਉਂਦੇ ਹੋ, ਨਜ਼ਾਰਾ ਆਉਂਦਾ ਤੁਹਾਨੂੰ, ਐਕਸਪੀਰੀਅੰਸ ਜ਼ਿਆਦਾ ਹੁੰਦਾ ਤੁਹਾਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਰਾਜਵੀਰ ਜਵੰਦਾ ਦੇ ਸਿਹਤ ਦੇ ਨਾਲ ਜੁੜੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੀ ਇੱਥੇ ਦੱਸ ਦੇਣਾ ਚਾਹੁੰਦੇ ਹਾਂ ਕਿ ਜੇਕਰ ਤਾਂ ਤੁਸੀਂ ਸੱਚਾਈ ਤੋਂ ਦੂਰ ਬਸ ਵਧੀਆ ਵਧੀਆ ਗੱਲਾਂ ਸੁਣਨ ਦੇ ਲਈ ਇਹ ਵੀਡੀਓ ਤੇ ਆਏ ਹੋ ਤਾਂ ਤੁਸੀਂ ਵੀਡੀਓ ਇੱਥੇ ਛੱਡ ਸਕਦੇ ਹੋ, ਤੇ ਜੇਕਰ ਤੁਸੀਂ ਜੋ ਰੀਅਲ ਸੱਚਾਈ ਹੈ ਉਹ ਜਾਣਨਾ ਚਾਹੁੰਦੇ ਹੋ ਤਾਂ ਵੀਡੀਓ ਪੂਰੀ ਅਖੀਰ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਏ ਨੂੰ ਦਸ ਤੋਂ ਬਾਰਾਂ ਦਿਨ ਹੋ ਚੁੱਕੇ ਨੇ, ਪਰ ਹਾਲੇ ਤੱਕ ਵੀ ਉਹ ਵੈਂਟੀਲੇਟਰ ਤੇ ਉਸੇ ਤਰ੍ਹਾਂ ਹੀ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਪਰ ਉੱਥੇ ਹੀ ਇਸ ਸਮੇਂ ਇਸ ਤਰ੍ਹਾਂ ਦੀ ਸਿਚੁਏਸ਼ਨ ਦਾ ਮਾਹਰ ਕਹਿ ਸਕਦੇ ਹਾਂ, ਇਸ ਤਰ੍ਹਾਂ ਦੀ ਜੋ ਮੈਡੀਕਲ ਹਾਲਾਤ ਨੇ ਉਹਨਾਂ ਦੇ ਮਾਹਰਾਂ ਦੇ ਨਾਲ ਜੋ ਗੱਲਬਾਤ ਹੋਈ ਹੈ, ਉਹਨਾਂ ਦਾ ਕਹਿਣਾ ਹੈ ਕਿ ਕੁਝ ਵੀ ਜ਼ਿਆਦਾ ਚੰਗਾ ਨਹੀਂ ਹੈ। ਕਿਉਂਕਿ ਦੋਸਤੋ ਜਿਸ ਦਿਨ ਰਾਜਵੀਰ ਜਵੰਦਾ ਦਾ ਬੱਦੀ ਨਾਲਾਗੜ੍ਹ ਰੋਡ ਤੇ ਐਕਸੀਡੈਂਟ ਹੁੰਦਾ ਹੈ ਤਾਂ ਉੱਥੇ ਜੋ ਮੌਜੂਦ ਪ੍ਰਤੱਖਦਰਸ਼ੀ ਸੀ ਮੌਕੇ ਦੇ, ਉਹਨਾਂ ਦੇ ਦੱਸਣ ਦੇ ਅਨੁਸਾਰ ਰਾਜਵੀਰ ਜਵੰਦਾ ਉੱਥੇ ਸੁੱਧ-ਬੁੱਧ ਨਹੀਂ ਸੀਗੇ। ਉਹਨਾਂ ਨੂੰ ਪਹਿਲਾਂ ਪੰਚਕੂਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਕਿ ਉਹਨਾਂ ਦੀ ਗੰਭੀਰ ਹਾਲਤ ਦੇਖਦੇ ਉਹਨਾਂ ਨੂੰ ਪੰਚਕੂਲਾ ਦੇ ਹੀ ਵਧੀਆ ਹਸਪੀਟਲ ਹੈ ਜੋ ਇੱਕ ਪ੍ਰਾਈਵੇਟ ਹਸਪੀਟਲ ਹੈ ਪਾਰਸ, ਉੱਥੇ ਲਿਜਾਇਆ ਗਿਆ, ਜਿੱਥੇ ਕਿ ਉਹਨਾਂ ਨੂੰ ਫਸਟ ਏਡ ਦਿੰਦੇ ਹੀ ਉਹਨਾਂ ਨੂੰ ਪਹਿਲਾ ਹਾਰਟ ਅਟੈਕ ਆਇਆ, ਜਿਸ ਤੋਂ ਬਾਅਦ ਉਹਨਾਂ ਦੀ ਗੰਭੀਰ ਹਾਲਤ ਨੂੰ ਦੇਖ ਕੇ ਅਤੇ ਰਾਜਵੀਰ ਜਵੰਦਾ ਦੇ ਘਰ ਦੇ ਨੇੜੇ ਹੀ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਬਹੁਤ ਜਲਦੀ ਦੇ ਵਿੱਚ ਉਹਨਾਂ ਨੂੰ ਉੱਥੇ ਲਿਜਾਇਆ ਗਿਆ। ਡਾਕਟਰਾਂ ਦੀ ਟੀਮ ਨੇ ਜਦੋਂ ਦੇਖਿਆ ਤਾਂ ਉਹਨਾਂ ਦੀ ਹਾਲਤ ਠੀਕ ਨਹੀਂ ਸੀ। ਰਾਜਵੀਰ ਜਵੰਦਾ ਦੀ ਐਮ ਆਰ ਆਈ ਕਰਾਉਣ ਦੇ ਲਈ ਜਦੋਂ ਉਹਨਾਂ ਨੂੰ ਲੈ ਕੇ ਜਾਣ ਲੱਗੇ, ਉਸ ਤੋਂ ਪਹਿਲਾਂ ਉਹਨਾਂ ਦੀ ਪਲਸ ਰੇਟ ਚੈੱਕ ਕੀਤੀ ਤਾਂ ਪਲਸ ਰੇਟ ਅੱਧ ਤੋਂ ਵੀ ਘੱਟ ਸੀਗੀ, ਜੋ ਕਿ ਕੋਈ ਚੰਗਾ ਸਾਈਨ ਨਹੀਂ ਸੀਗਾ। ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਹਾਲਾਤ ਬਣੇ, ਹਰ ਰੋਜ਼ ਤੁਹਾਡੇ ਤੱਕ ਅਪਡੇਟ ਵੀ ਆਉਂਦੇ ਰਹੇ, ਕੁਝ ਚੰਗੀਆਂ ਗੱਲਾਂ ਵੀ ਆਈਆਂ, ਜਿਵੇਂ ਕਿ ਕਹਿਣਾ ਸੀ ਕਿ ਰਾਜਵੀਰ ਜਵੰਦਾ ਦੀ ਮਾਤਾ ਜਦੋਂ ਉਹਨਾਂ ਨੂੰ ਜਾ ਕੇ ਮਿਲੇ ਤਾਂ ਉਹਨਾਂ ਦੇ ਅੱਖਾਂ ਦੇ ਵਿੱਚ, ਰਾਜਵੀਰ ਜਵੰਦਾ ਦੀ ਅੱਖਾਂ ਦੇ ਵਿੱਚ ਹੰਝੂ ਆਏ ਤੇ ਉਹ ਲੱਤਾਂ ਵੀ ਉਹਨਾਂ ਦੀਆਂ ਹਿੱਲ ਰਹੀਆਂ ਸਨ। ਪਰ ਜੋ ਮੈਡੀਕਲ ਮਾਹਰ ਨੇ ਉਹਨਾਂ ਦੀ ਜੇਕਰ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਅਜਿਹਾ ਹੋਣਾ ਕੁਝ ਉਹਨਾਂ ਦੀ ਹਾਲਾਤ ਤੋਂ ਵੱਖਰਾ ਨਹੀਂ ਹੈ, ਕਿਉਂਕਿ ਉਹਨਾਂ ਦੀ ਲੱਤਾਂ ਦੇ ਵਿੱਚ ਕੋਈ ਫ੍ਰੈਕਚਰ ਨਹੀਂ ਹੈ ਤਾਂ ਲੱਤਾਂ ਮੂਵ ਕਰ ਸਕਦੀਆਂ ਨੇ। ਹੰਝੂ ਉਹਨਾਂ ਦੇ ਤਾਂ ਕਰਕੇ ਕੋਈ ਹਾਫ ਬ੍ਰੇਨ ਉਹਨਾਂ ਦਾ ਕੰਮ ਕਰ ਰਿਹਾ। ਦੋਸਤੋ ਜੋ ਮੈਡੀਕਲ ਬੁਲੇਟਿਨ ਜਾਰੀ ਕੀਤਾ ਜਾਂਦਾ ਫੋਰਟਿਸ ਹਸਪਤਾਲ ਵੱਲੋਂ, ਉਹਦੇ ਵਿੱਚ ਦੋ ਦਿਨ ਤੋਂ ਲਗਾਤਾਰ ਕੋਈ ਚੰਗੀ ਖਬਰ ਨਹੀਂ ਆ ਰਹੀ। ਐਮ ਆਰ ਆਈ ਦੇ ਵਿੱਚ ਵੀ ਪਤਾ ਲੱਗਿਆ ਕਿ ਉਹਨਾਂ ਦਾ ਹਾਫ ਬ੍ਰੇਨ ਹੈ ਜੋ ਉਸ ਨੂੰ ਆਕਸੀਜਨ ਸ਼ੁਰੂ ਤੋਂ ਨਹੀਂ ਪਹੁੰਚ ਰਹੀ, ਜਿਸ ਕਰਕੇ ਉਹਨਾਂ ਦੇ ਅੱਧੇ ਦਿਮਾਗ ਦੀਆਂ ਕਹਿ ਸਕਦੇ ਹਾਂ ਪੰਤਾਲੀ ਪਰਸੈਂਟ ਤੋਂ ਜ਼ਿਆਦਾ ਦਿਮਾਗ ਦੀਆਂ ਨਾੜਾਂ ਕਾਲੀਆਂ ਹੋ ਚੁੱਕੀਆਂ ਨੇ। ਇੱਕ ਤਰ੍ਹਾਂ ਦਾ ਬ੍ਰੇਨ ਡੈਡ ਮੈਡੀਕਲ ਲੈਂਗੁਏਜ ਦੇ ਵਿੱਚ ਇਹਨੂੰ ਕਿਹਾ ਜਾਂਦਾ ਹੈ। ਤੇ ਜੋ ਮੈਡੀਕਲ ਮਾਹਰ ਨੇ, ਹਾਲਾਂਕਿ ਦੱਸਦੇ ਹੋਏ ਸਾਨੂੰ ਵੀ ਦੁੱਖ ਹੋ ਰਿਹਾ, ਪਰ ਕਹਿੰਦੇ ਨੇ ਕਿ ਅੱਖਾਂ ਮੀਚ ਕੇ ਸੱਚਾਈ ਨੂੰ ਲੁਕਾਇਆ ਨਹੀਂ ਜਾ ਸਕਦਾ। ਜੋ ਡਾਕਟਰ ਮਾਹਰ ਦੱਸਦੇ ਨੇ ਕਿ ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਦਿਮਾਗ ਦਾ ਰਿਕਵਰ ਹੋਣਾ ਨੈਕਸਟ ਟੂ ਇੰਪੋਸੀਬਲ ਹੈ। ਇਸ ਤਰ੍ਹਾਂ ਅੱਜ ਤੱਕ ਦੇ ਮੈਡੀਕਲ ਇਤਿਹਾਸ ਦੇ ਵਿੱਚ ਕਦੇ ਨਹੀਂ ਹੋਇਆ। ਪਰ ਉੱਥੇ ਇਹ ਵੀ ਸੱਚ ਹੈ ਕਿ ਜੇਕਰ ਅਜਿਹਾ ਨਹੀਂ ਹੋਇਆ ਤਾਂ ਇਹ ਵੀ ਨਹੀਂ ਆਪਾਂ ਕਹਿ ਸਕਦੇ ਕਿ ਨਹੀਂ ਹੋਵੇਗਾ, ਕਿਉਂਕਿ ਚਮਤਕਾਰ ਬਹੁਤ ਹੁਣ ਤੱਕ ਹੁੰਦੇ ਦੇਖੇ ਵੀ ਨੇ ਲੋਕਾਂ ਨੇ ਤੇ ਹੋ ਵੀ ਸਕਦੇ ਨੇ। ਅਰਦਾਸਾਂ ਲੋਕਾਂ ਦੀਆਂ ਇਹੀ ਨੇ ਕਿ ਆਪਣੇ ਪਰਿਵਾਰ ਦੇ ਵਿੱਚ ਰਾਜਵੀਰ ਜਵੰਦਾ ਖੁਸ਼ੀ-ਖੁਸ਼ੀ ਜਾਵੇ। ਪਰ ਗੱਲ ਇਹ ਆ ਦੋਸਤੋ, ਬੁਰੀ ਖਬਰ ਹੈ ਕਿ ਰਾਜਵੀਰ ਜਵੰਦਾ ਦੀ ਹਾਲਤ ਦੇ ਵਿੱਚ ਕੋਈ ਸੁਧਾਰ ਨਹੀਂ ਹੋ ਰਿਹਾ। ਡਾਕਟਰਾਂ ਦਾ ਤਾਂ ਇੱਥੋਂ ਤੱਕ ਕਹਿਣਾ ਹੈ ਕਿ ਉਹਨਾਂ ਦੇ ਕਈ ਔਰਗਨ, ਕਈ ਉਹਨਾਂ ਦੇ ਅੰਗ ਕੰਮ ਕਰਨਾ ਛੱਡ ਚੁੱਕੇ ਨੇ। ਤੇ ਕੁਝ ਜੋ ਲੋਕ ਮਾਹਰ ਨੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਇੱਕ ਤਰੀਕੇ ਦੇ ਨਾਲ ਹੋਸਪਿਟਲ ਆਪਣੀ ਮਾਰਕੀਟਿੰਗ ਕਰ ਰਿਹਾ ਹੈ, ਆਪਣੀ ਪਬਲਿਸਿਟੀ ਕਰ ਰਿਹਾ ਹੈ, ਕਿਉਂਕਿ ਕਿਤੇ ਨਾ ਕਿਤੇ ਇਹ ਵੀ ਗੱਲ ਸੱਚ ਜਾਪਦੀ ਹੈ, ਕਿਉਂਕਿ ਜਿਸ ਦਿਨ ਦਾ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੁੰਦਾ ਹੈ, ਮੀਡੀਆ ਉੱਥੇ ਪਹੁੰਚਦਾ ਹੈ ਤਾਂ ਮੀਡੀਆ ਨੂੰ ਜਿਸ ਤਰੀਕੇ ਦੇ ਨਾਲ ਟਰੀਟ ਕੀਤਾ ਜਾਂਦਾ ਹੈ, ਉਹਨਾਂ ਦੀ ਆਓ ਭਗਤ ਕੀਤੀ ਜਾਂਦੀ ਹੈ, ਮੀਡੀਆ ਨੂੰ ਕੋਲਡ ਡਰਿੰਕਸ, ਸਨੈਕਸ ਵਗੈਰਾ ਅਤੇ ਉਸ ਤੋਂ ਬਾਅਦ ਸੈਂਡਵਿਚ ਵਗੈਰਾ, ਵੱਖ-ਵੱਖ ਖਾਣ ਪੀਣ ਦੀਆਂ ਚੀਜ਼ਾਂ ਮੁਹੱਈਆ ਕਰਵਾਈਆਂ ਜਾਂਦੀਆਂ ਅਤੇ ਲਗਾਤਾਰ ਇਹ ਸੇਵਾ ਚੱਲ ਰਹੀ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਇਹ ਮਾੜੀ ਚੀਜ਼ ਹੈ, ਚੰਗੀ ਚੀਜ਼ ਹੈ, ਬਹੁਤ ਵਧੀਆ ਗੱਲ ਹੈ ਕਿ ਆਉਣ ਵਾਲੇ ਲੋਕਾਂ ਦਾ ਇਸ ਤਰ੍ਹਾਂ ਧਿਆਨ ਰੱਖਣਾ। ਪਰ ਇਹ ਧਿਆਨ ਸਿਰਫ ਮੀਡੀਆ ਦਾ ਹੀ ਕਿਉਂ, ਕਿ ਜੋ ਮਰੀਜ਼ਾਂ ਦੇ ਪਰਿਵਾਰ ਆਉਂਦੇ ਨੇ ਜਾਂ ਫਿਰ ਰਾਜਵੀਰ ਜਵੰਦਾ ਨੂੰ ਪਿਆਰ ਕਰਨ ਵਾਲੇ, ਜਾਂ ਫਿਰ ਉਹਨਾਂ ਦੇ ਬੇਸ਼ੱਕ ਕਈਆਂ ਨੇ ਗਾਣੇ ਵੀ ਨਹੀਂ ਸੁਣੇ ਸੀ, ਪਰ ਉਹਨਾਂ ਦੇ ਹਾਲਾਤ ਅਤੇ ਉਹਨਾਂ ਦੇ ਪਰਿਵਾਰ ਦਾ ਜੋ ਇਸ ਸਮੇਂ ਮਾਹੌਲ ਹੈ ਉਸ ਨੂੰ ਜਾਣਦੇ ਹੋਏ ਲੋਕ ਸੁਭਾਵਿਕ ਤੌਰ 'ਤੇ, ਕਈ ਤਾਂ ਇੱਕ ਭੈਣ ਮਿਲੀ ਸੀ ਨੰਗੇ ਪੈਰ ਤਿੰਨ ਚਾਰ ਕਿਲੋਮੀਟਰ ਤੁਰ ਕੇ ਆਈ ਸੀ ਜੋਤ ਸੁਹਾਣਾ ਸਾਹਿਬ ਤੋਂ ਲੈ ਕੇ ਦੇਸੀ ਘੀ ਦੀ ਉਹ ਅਰਦਾਸ ਕਰਨ ਦੇ ਲਈ ਰਾਤ ਦੀ ਬੈਠੀ ਸੀ। ਕਿ ਇਸ ਤਰ੍ਹਾਂ ਦੇ ਲੋਕਾਂ ਨੂੰ ਆਓ ਭਗਤ ਨਹੀਂ ਕੀਤੀ ਜਾਣੀ ਚਾਹੀਦੀ, ਇਹਨਾਂ ਦੀ ਸੇਵਾ ਨਹੀਂ ਕੀਤੀ ਜਾਣੀ ਚਾਹੀਦੀ। ਸੇਵਾ ਛੱਡੋ, ਤੁਸੀਂ ਇਹਨਾਂ ਨੂੰ ਇੱਕ ਤਰੀਕੇ ਦੇ ਨਾਲ ਸਹੀ ਗਾਈਡ ਕਰਦੇ ਹੋ, ਕਿਉਂਕਿ ਬਹੁਤ ਸਾਰੇ ਲੋਕ ਸਾਨੂੰ ਵੀ ਉੱਥੇ ਫੋਰਟਿਸ ਹਸਪੀਟਲ ਦੇ ਵਿੱਚ ਮਿਲਦੇ ਨੇ, ਕਈ ਕਹਿੰਦੇ ਨੇ ਜੀ ਅਸੀਂ ਤਾਂ ਭਟਕਦੇ ਹੀ ਰਹਿੰਦੇ ਹਾਂ, ਸਾਨੂੰ ਕੋਈ ਦੱਸਦਾ ਵੀ ਨਹੀਂ ਹੈ ਕਿੱਧਰ ਉਹਨਾਂ ਦਾ ਮਰੀਜ਼ ਹੈ, ਕਿਹੜੇ ਵਾਰਡ ਦੇ ਵਿੱਚ ਜਾਣਾ, ਕਿੱਧਰ ਦੀ ਜਾਣਾ। ਸੋ ਇਹ ਵੀ ਇੱਕ ਵੱਡਾ ਸਵਾਲ ਹੈ। ਪਰ ਉੱਥੇ ਹੀ ਇਹ ਵੀ ਆਪਾਂ ਕਹਿ ਸਕਦੇ ਹਾਂ ਕਿ ਡਾਕਟਰ ਜੇਕਰ ਜ ਜੀਓ ਜਾਨ ਤੋਂ ਲੱਗੇ ਹੋਏ ਨੇ ਤਾਂ ਉਹਨਾਂ ਨੂੰ ਸਲਿਊਟ ਬਣਦਾ, ਪਰ ਜੇਕਰ ਇਹ ਖਬਰਾਂ ਸੱਚੀਆਂ ਨੇ ਕਿ ਉਹ ਸਿਰਫ ਮਾਰਕੀਟਿੰਗ ਕਰ ਰਹੇ ਨੇ ਕਿਸੇ ਦੀ ਜ਼ਿੰਦਗੀ ਦੇ ਉੱਪਰ ਖੇਡ ਕੇ, ਤਾਂ ਇਹ ਬਹੁਤ ਹੀ ਗਲਤ ਗੱਲ ਹੈ। ਡਾਕਟਰਾਂ ਨੂੰ ਰੱਬ ਦਾ ਦੂਜਾ ਰੂਪ ਕਿਹਾ ਜਾਂਦਾ ਹੈ। ਸੋ ਡਾਕਟਰਾਂ ਨੂੰ ਜ਼ਰੂਰ ਕੋਈ ਵੀ ਸੱਚਾਈ ਹੋਵੇ, ਕੋਈ ਵੀ ਹਾਲਾਤ ਹੋਵੇ, ਸੱਚ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੀਦਾ ਹੈ, ਕਿਉਂਕਿ ਝੂਠੀਆਂ ਉਮੀਦਾਂ ਜਦੋਂ ਟੁੱਟਦੀਆਂ ਨੇ ਤਾਂ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ।
ਪਰ ਉੱਥੇ ਅਸੀਂ ਇਹ ਵੀ ਕਹਿੰਦੇ ਹਾਂ ਕਿ ਲੋਕਾਂ ਦਾ ਜੋ ਪਿਆਰ ਹੈ, ਲੋਕਾਂ ਦੇ ਵਿੱਚ ਇਸ ਸਮੇਂ ਜੋ ਰਾਜਵੀਰ ਜਵੰਦਾ ਦੇ ਲਈ ਅਰਦਾਸਾਂ ਹੋ ਰਹੀਆਂ ਨੇ, ਉਹ ਵੀ ਇੱਕ ਬਹੁਤ ਵੱਡੀ ਗੱਲ ਹੈ। ਰਾਜਵੀਰ ਜਵੰਦਾ ਦੇ ਮਾਤਾ ਦਾ ਕਹਿਣਾ ਹੈ ਕਿ ਹੁਣ ਤੱਕ ਉਹਨਾਂ ਨੇ ਮੈਡੀਕਲ ਦਾ ਕੋਈ ਵੀ ਹਸਪੀਟਲ ਦੇ ਵਿੱਚ ਬਿੱਲ ਨਹੀਂ ਭਰਿਆ। ਉਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿ ਕੌਣ ਆ ਕੇ ਕਿਹੜਾ ਬਿੱਲ ਭਰ ਜਾਂਦਾ। ਇੱਥੋਂ ਤੱਕ ਕਿ ਵੈਂਟੀਲੇਟਰ ਦਾ ਬਿੱਲ ਵੀ ਜੋ ਕਈ ਹਜ਼ਾਰਾਂ ਦੇ ਵਿੱਚ, ਲੱਖਾਂ ਦੇ ਵਿੱਚ ਆਉਂਦਾ, ਉਹਨਾਂ ਨੇ ਉਹ ਵੀ ਨਹੀਂ ਭਰਿਆ। ਉਹ ਕਹਿੰਦੇ ਸਾਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ ਕਿ ਕੌਣ ਭਰ ਜਾਂਦਾ, ਕਿ ਲੋਕ ਇੰਨੇ ਵੱਡੇ ਦਾਨੀ ਨੇ ਕਿ ਆਪਣਾ ਨਾਂ ਵੀ ਨਹੀਂ ਦਿਖਾਉਣਾ ਚਾਹੁੰਦੇ, ਆਪਣੀ ਸ਼ਕਲ ਵੀ ਨਹੀਂ ਦਿਖਾਉਣਾ ਚਾਹੁੰਦੇ। ਉਹ ਕਹਿੰਦੇ ਇੰਨੇ ਲੋਕ ਹੌਸਲਾ ਦਿੰਦੇ ਨੇ ਕਿ ਉਹਨਾਂ ਨੂੰ ਲੱਗਦਾ ਕਿ ਪੂਰਾ punjab ਹੀ ਉਹਨਾਂ ਦਾ ਪਰਿਵਾਰ ਹੈ। ਉਹ ਕਹਿੰਦੇ ਘਰੋਂ ਅਸੀਂ ਰੋਟੀ ਇੱਕ ਦਿਨ ਵੀ ਨਹੀਂ ਲੈ ਕੇ ਆਉਂਦੇ, ਰੋਜ਼ ਉਹਨਾਂ ਦੀ ਰੋਟੀ ਉਹਨਾਂ ਦੇ ਖਾਣ ਪੀਣ ਦੇ ਲਈ ਲੋਕ ਲੈ ਕੇ ਆਉਂਦੇ ਨੇ। ਸੋ ਇੱਕ ਚੰਗੀ ਗੱਲ ਹੈ, ਇਹ punjab ਦੇ ਵਿੱਚ ਹੀ ਵਿਲੱਖਣਤਾ ਦੇਖਣ ਨੂੰ ਮਿਲਦੀ ਹੈ। ਪਰ ਉੱਥੇ ਹੀ ਅਰਦਾਸ ਬੇਨਤੀ ਹੈ ਕਿ ਰਾਜਵੀਰ ਜਵੰਦਾ ਜਲਦ ਤੋਂ ਜਲਦ ਠੀਕ ਹੋਣ, ਆਪਣੇ ਪਰਿਵਾਰ ਦੇ ਵਿੱਚ ਆਉਣ, ਕਿਉਂਕਿ ਰਾਜਵੀਰ ਜਵੰਦਾ ਜੋ ਇੱਕ ਯੋਧਾ ਹੈ, ਇੱਕ ਐਡਵੈਂਚਰ ਨੂੰ ਪਿਆਰ ਕਰਨ ਵਾਲਾ ਹੈ। ਹਮੇਸ਼ਾ ਜ਼ਿੰਦਗੀ ਦੇ ਵਿੱਚ ਐਡਵੈਂਚਰ ਕਰਦੇ ਹੋਏ ਤੁਸੀਂ ਵੀ ਉਹਨਾਂ ਨੂੰ ਵੱਖ-ਵੱਖ ਉਹਨਾਂ ਦੀਆਂ ਸੋਸ਼ਲ ਮੀਡੀਆ ਵੀਡੀਓਜ਼ ਦੇ ਰਾਹੀਂ ਦੇਖਦੇ ਰਹਿੰਦੇ ਹੋ। ਤੇ ਇਸ ਸਮੇਂ ਤੁਹਾਡੇ ਨਾਲ ਕੁਝ ਖਾਸ ਵੀਡੀਓਜ਼ ਵੀ ਸ਼ੇਅਰ ਕਰਦੇ ਹਾਂ, ਆਓ ਅੱਗੇ ਦੇਖਿਓ। Unlimited Gyan ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ। ਹੁਣ ਦੇਖੋ ਇਹ ਵੀਡੀਓਜ਼ ਤੇ ਰਾਜਵੀਰ ਜਵੰਦਾ ਦੀ ਸਿਹਤਯਾਬੀ ਦੇ ਲਈ ਅਰਦਾਸ ਜ਼ਰੂਰ ਕਰਿਓ। ਪਰ ਹਾਲੇ ਤੱਕ ਜੋ ਵੀ ਖਬਰਾਂ ਬਾਹਰ ਆ ਰਹੀਆਂ ਨੇ, ਮੈਡੀਕਲ ਬੁਲੇਟਿਨ ਲਾ ਲਓ ਜਾਂ ਫਿਰ ਹੋਰ ਅਪਡੇਟ ਮਿਲ ਰਹੇ ਨੇ, ਉਹ ਕੋਈ ਬਹੁਤ ਹੀ ਚੰਗੀ ਗੱਲ ਨਹੀਂ ਹੈ। ਹਾਲੇ ਤੱਕ ਬੁਰੀ ਖਬਰ ਹੀ ਸਾਹਮਣੇ ਆ ਰਹੀ ਹੈ। ਪਰਮਾਤਮਾ ਕਰੇ ਜਲਦ ਕੋਈ ਚਮਤਕਾਰ ਹੋਵੇ ਤੇ ਰਾਜਵੀਰ ਜਵੰਦਾ ਤੰਦਰੁਸਤ ਹੋ ਕੇ ਆਪਣੇ ਪਰਿਵਾਰ 'ਚ ਜਾਣ। ਧੰਨਵਾਦ ਜੀ।
ਇਹ ਵੀਡੀਓ ਰਾਜਵੀਰ ਜਵੰਦਾ ਬਾਰੇ ਹੈ ਤੇ ਮੈਂ ਤੁਹਾਨੂੰ ਬਿਲਕੁਲ ਹਸਪੀਟਲ ਦੇ ਵਿੱਚ ਇਸ ਟਾਈਮ ਕੀ ਹੋ ਰਿਹਾ, ਮੈਂ ਤੁਹਾਨੂੰ ਰਿਐਲਿਟੀ ਦੇ ਵਿੱਚ ਦੱਸ ਰਿਹਾ। ਤਾਂ ਹੁੰਦਾ ਕਿ ਸ਼ਿਮਲਾ ਬੱਦੀ ਰੋਡ ਜਦੋਂ ਉਹਨਾਂ ਦਾ ਐਕਸੀਡੈਂਟ ਹੁੰਦਾ, ਤਾਂ ਜਿਹੜਾ ਪਰਸਨ ਉਹਨਾਂ ਨੂੰ ਚੱਕ ਕੇ ਪਾਰਸ ਹਸਪੀਟਲ ਲੈ ਕੇ ਜਾਂਦਾ ਹੈ, ਤਾਂ ਪਾਰਸ ਹਸਪੀਟਲ ਦੇ ਵਿੱਚ ਉਹਨਾਂ ਨੂੰ ਪਹਿਲਾ ਹਾਰਟ ਅਟੈਕ ਆਉਂਦਾ ਹੈ। ਜਦੋਂ ਉਹਨਾਂ ਹਾਰਟ ਅਟੈਕ ਤੋਂ ਬਾਅਦ ਹਸਪੀਟਲ ਵਾਲੇ ਸਮਝ ਜਾਂਦੇ ਕਿ ਮਾਮਲਾ ਬਹੁਤ ਜ਼ਿਆਦਾ ਗੰਭੀਰ ਆ, ਇੰਟਰਨਲ ਸੱਟਾਂ ਲੱਗੀਆਂ ਹੋਈਆਂ ਨੇ, ਤਾਂ ਉਹਨਾਂ ਨੂੰ ਸ਼ਿਫਟ ਕਰਦੇ ਫੋਰਟਿਸ ਮੋਹਾਲੀ, ਜੋ ਕਿ ਉਹਨਾਂ ਦੇ ਘਰ ਦੇ ਲਾਗੇ ਵੀ ਆ। ਫੋਰਟਿਸ ਮੋਹਾਲੀ ਦੇ ਵਿੱਚ ਕੀ ਹੁੰਦਾ ਕਿ ਜਦੋਂ ਉਹਨਾਂ ਨੂੰ ਐਮ ਆਰ ਆਈ ਲਈ ਲੈ ਕੇ ਜਾਇਆ ਜਾਂਦਾ ਆ, ਤਾਂ ਉਹ ਤੋਂ ਪਹਿਲਾਂ ਉਹਨਾਂ ਨੂੰ ਇੱਕ ਵਾਰੀ ਹਾਰਟ ਅਟੈਕ ਆਉਂਦਾ ਹੈ। ਫਿਰ ਉਸ ਤੋਂ ਬਾਅਦ ਦੁਬਾਰਾ ਜਦੋਂ ਐਮ ਆਰ ਆਈ ਲਈ ਤਿਆਰ ਕੀਤਾ ਜਾਂਦਾ ਕਿ ਚਲੋ ਲੈ ਕੇ ਚੱਲੀਏ, ਤਾਂ ਉਸ ਟਾਈਮ ਉਹਨਾਂ ਨੂੰ ਇੱਕ ਵਾਰੀ ਦੌਰਾ ਯਾਨੀ ਕਿ ਸੀਜ਼ਰ ਪੈ ਜਾਂਦਾ। ਸੀਜ਼ਰ ਪੈਣ ਦੇ ਦੌਰਾਨ ਉਹਨਾਂ ਦੀ ਜਿਹੜੀ ਹਾਰਟ ਬੀਟ ਉਹ ਸਿਰਫ ਤੀਹ ਰਹਿ ਜਾਂਦੀ ਹੈ। ਨੋਰਮਲ ਇੱਕ ਇਨਸਾਨ ਦੀ ਹਾਰਟ ਬੀਟ ਜਿਹੜੀ ਹੈ ਸੱਤਰ ਤੋਂ ਬਹੱਤਰ ਯਾਨੀ ਸੱਤਰ ਤੋਂ ਬਹੱਤਰ ਪਰ ਮਿੰਟ ਹੁੰਦੀ ਹੈ, ਬੀਟਸ ਪਰ ਮਿੰਟ, ਲੇਕਿਨ ਉਹਨਾਂ ਦੀ ਸਿਰਫ ਤੀਹ ਰਹਿ ਜਾਂਦੀ। ਤਾਂ ਉਹਨਾਂ ਨੂੰ ਐਟਰੋਪੀਨ ਇੰਜੈਕਸ਼ਨ ਦੇ ਕੇ ਥੋੜ੍ਹਾ ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਤਾਂ ਕਿ ਉਹਨਾਂ ਦੀ ਜਿਹੜੀ ਹਾਰਟ ਰੇਟ ਆ ਥੋੜ੍ਹੀ ਸਟੇਬਲ ਹੋਵੇ। ਤਾਂ ਇਸ ਕਰਕੇ ਉਹਨਾਂ ਦੀ ਐਮ ਆਰ ਆਈ ਕੈਂਸਲ ਹੋ ਜਾਂਦੀ। ਉਸ ਤੋਂ ਬਾਅਦ ਜਦੋਂ ਸੀ ਟੀ ਸਕੈਨ ਕਰਦੇ ਆ ਤਾਂ ਦੇਖਦੇ ਕਿ ਇੰਟਰਨਲ ਇੰਜਰੀਜ਼ ਕਿੰਨੀਆਂ ਨੇ, ਤਾਂ ਪਤਾ ਲੱਗਦਾ ਕਿ ਹਾਫ ਬ੍ਰੇਨ ਜਿਹੜਾ ਬਿਲਕੁਲ ਡੈੱਡ ਹੋ ਚੁੱਕਿਆ, ਯਾਨੀ ਕਿ ਨਾੜਾਂ ਜਿਹੜੀਆਂ ਬਿਲਕੁਲ ਬਲੈਕ ਹੋ ਚੁੱਕੀਆਂ, ਜਦੋਂ ਤੱਕ ਉਹਨਾਂ ਖੂਨ ਨਹੀਂ ਪਹੁੰਚਿਆ ਤਾਂ ਨਾੜਾਂ ਬਿਲਕੁਲ ਬਲੈਕ ਹੋ ਚੁੱਕੀਆਂ ਨੇ। ਹੁਣ ਹੋ ਕੀ ਰਿਹਾ ਹੈ ਕਿ ਇਸ ਪੂਰੇ ਜਿਹੜੀ ਚੀਜ਼ ਨੂੰ ਇੱਕ ਤਰ੍ਹਾਂ ਦੇ ਇੱਕ ਮਾਰਕੀਟਿੰਗ ਵਾਲੀ ਚੀਜ਼ ਬਣਾ ਦਿੱਤਾ ਗਿਆ ਕਿ ਇੱਕ ਪਾਰਟਿਕੂਲਰ ਹਸਪੀਟਲ ਦਾ ਨਾਮ ਆ ਰਿਹਾ, ਇੱਕ ਪਾਰਟਿਕੂਲਰ ਡਾਕਟਰ ਦਾ ਨਾਮ ਆ ਰਿਹਾ ਬਾਰ-ਬਾਰ, ਕਿ ਉਹਨਾਂ ਨੂੰ ਇੱਕ ਤਰ੍ਹਾਂ ਦੀ ਫ੍ਰੀ ਦੀ ਮਾਰਕੀਟਿੰਗ, ਫ੍ਰੀ ਦੀ ਪਪੂਲੈਰਿਟੀ ਮਿਲ ਰਹੀ ਹੈ। ਜਾਣਦੇ ਉਹ ਵੀ ਨੇ, ਜਾਣਦੇ ਸਟਾਫ ਵਾਲੇ ਵੀ ਨੇ, ਜਾਣਦੇ ਘਰ ਦੇ ਵੀ ਨੇ।
ਕਿ ਬਚਣ ਦੀ ਉਮੀਦ ਜਿਹੜੀ ਉਹ ਬਹੁਤ ਰੇਅਰੈਸਟ ਆਫ the rare ਆ। ਜੇ ਬਚ ਵੀ ਜਾਂਦੇ ਤਾਂ ਸਾਰੀ ਉਮਰ ਉਹਨਾਂ ਨੂੰ ਵੈਂਟੀਲੇਟਰ ਤੇ ਰਹਿਣਾ ਪਊਗਾ। ਇਹੋ ਜਿਹੇ ਕੇਸ ਪਹਿਲਾਂ ਵੀ ਹੋਇਆ ਸੀਗਾ। ਸਾਊਦੀ ਅਰੇਬੀਆ ਦਾ ਇੱਕ ਪ੍ਰਿੰਸ ਆ, ਉਹ ਦਾ ਕਾਰ ਐਕਸੀਡੈਂਟ ਹੋਇਆ ਲੰਡਨ ਦੇ ਵਿੱਚ, ਸੇਮ ਆਹੀ ਕੇਸ ਸੀਗਾ, ਸਿਰ 'ਚ ਸੱਟ ਲੱਗੀ, ਉਹਨਾਂ ਨੇ ਚੌਦਾਂ ਸਾਲ ਤੱਕ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ, ਉਹ ਵੀ ਕੋਮਾ ਦੇ ਵਿੱਚ ਸੀਗੇ। ਕੋਸ਼ਿਸ਼ ਇਹੀ ਰਹੀ ਬੈਸਟ ਤੋਂ ਬੈਸਟ ਡਾਕਟਰ ਆਵੇ, ਸਰਜਰੀਜ਼ ਹੋਣ, ਸ਼ਾਇਦ ਫਿਊਚਰ ਦੇ ਵਿੱਚ ਕੋਈ ਇਹੋ ਜਿਹੀ ਮੈਡੀਸਿਨ ਆਏ ਠੀਕ ਹੋ ਜਾਣ, ਲੇਕਿਨ ਉਹ ਨਹੀਂ ਹੋ ਪਾਏ ਤੇ ਆਖਰਕਾਰ ਇਸੀ ਈਅਰ ਉਹਨਾਂ ਦੀ ਡੈਥ ਹੋ ਗਈ ਹੈ। ਸੇਮ ਚੀਜ਼ ਜੋ ਰਾਜਵੀਰ ਜਵੰਦਾ ਦੇ ਨਾਲ ਵੀ ਹੋ ਰਹੀ ਹੈ। ਹੁਣ ਕੁਝ ਲੋਕ ਕਹਿਣਗੇ ਕਿ ਉਹਨਾਂ 'ਚ ਇੰਪਰੂਵਮੈਂਟ ਹੋਈ, ਉਹਨੇ ਅੱਖਾਂ 'ਚੋਂ ਹੰਝੂ ਨਿਕਲੇ, ਲੱਤਾਂ ਪੈਰਾਂ ਹਿੱਲੀਆਂ ਨੇ। ਮੈਂ ਉਹ ਤੁਹਾਨੂੰ ਦੱਸ ਦਿੰਦਾ, ਜਦੋਂ ਬੰਦਾ ਦਾ ਬ੍ਰੇਨ ਡੈਡ ਹੁੰਦਾ ਜਾਂ ਹਾਫ ਬ੍ਰੇਨ ਡੈਡ ਹੁੰਦਾ, ਕੋਮਾ ਦੇ ਵਿੱਚ ਹੁੰਦਾ, ਤਾਂ ਉਹਨੂੰ ਸੁਣਦਾ ਸਾਰਾ ਕੁਝ ਹੁੰਦਾ ਆ। ਜਦੋਂ ਉਹਨਾਂ ਦੀ ਮਦਰ ਉਹਨਾਂ ਦੇ ਕੋਲੇ ਗਏ ਨੇ ਤਾਂ ਉਸ ਟਾਈਮ ਉਹਨਾਂ ਨੂੰ ਫੀਲ ਹੋਇਆ ਕਿ ਮੇਰੇ ਮਦਰ ਆਏ, ਮੈਂ ਇਸ ਹਾਲਾਤ ਦੇ ਵਿੱਚ, ਤਾਂ ਉਹਨਾਂ ਦੇ ਹੰਝੂ ਨਿਕਲੇ ਆ। ਬਾਕੀ ਇਹ ਲੱਤਾਂ ਹਿੱਲਣ ਦੀ ਗੱਲ ਜਾਂ ਹੱਥ ਹਿੱਲਣ ਦੀ ਗੱਲ, ਉਹਨਾਂ ਦੇ ਹੱਥ ਜਾਂ ਲੱਤ ਦੇ ਵਿੱਚ ਕੋਈ ਫ੍ਰੈਕਚਰ ਨਹੀਂ ਆ, ਤਾਂ ਇਸ ਕਰਕੇ ਉਹ ਹਿੱਲਣਗੀਆਂ। ਉਹ ਕਾਮਨ ਰਿਫਲੈਕਸ ਆ, ਨਾਰਮਲ ਰਿਫਲੈਕਸ ਆ, ਹੋਊਗਾ ਹੀ ਹੋਊਗਾ। ਉਹਦੇ ਵਿੱਚ ਕੋਈ ਇਹ ਨਹੀਂ ਕਿ ਇਹਨਾਂ ਨੇ ਕੋਈ ਇਹੋ ਜਿਹੀ ਸਰਜਰੀ ਕਰਤੀ, ਪਰਫਾਰਮ ਕਰਤੀ ਜਾਂ ਇੰਪਰੂਵਮੈਂਟ ਹੋਈ, ਇੱਦਾਂ ਦਾ ਕੁਝ ਨਹੀਂ ਆ। ਜਦੋਂ ਬ੍ਰੇਨ ਡੈਡ ਇੱਕ ਵਾਰੀ ਹੋ ਜਾਂਦਾ, ਉਸ ਤੋਂ ਬਾਅਦ ਉਸ ਚੀਜ਼ ਨੂੰ ਰਿਵਰਸ ਕਰਨਾ ਨਾਮੁਮਕਿਨ ਹੈ। ਹੁਣ ਤੱਕ ਦੀ ਸਾਇੰਸ ਜਿਹੜੀ ਉਹ ਇਹ ਚੀਜ਼ ਨਹੀਂ ਅਚੀਵ ਕਰ ਸਕਦੀ। ਇਨ ਦਾ ਫਿਊਚਰ ਇਹ ਚੀਜ਼ ਹੋ ਸਕੇ, ਉਹ ਗੱਲ ਵੱਖਰੀ ਹੈ। ਧੰਨਵਾਦ।